ਅਸੀਂ ਇਹਦੇ ਵਿੱਚ ਕੋਈ ਪ੍ਰੀਜ਼ਰਵੇਸ਼ਨ ਨਹੀਂ ਪਾਉਂਦੇ, ਕੋਈ ਇਹਦੇ ਵਿੱਚ ਮਤਲਬ ਅਸੀਂ ਕੋਈ ਨਾ ਇਹਦੇ ਵਿੱਚ ਕਲਰ ਯੂਜ਼ ਕਰਦੇ ਹਾਂ ਤੇ ਇਹਦੇ 'ਚ ਮਸਾਲੇ ਜਿਹੜੇ ਬੇਸਿਕ ਮਸਾਲੇ ਹੁੰਦੇ ਆ। ਮੈਂ ਜਦੋਂ ਮਤਲਬ ਸ਼ੁਰੂਆਤ ਵਿੱਚ ਥੋੜ੍ਹਾ ਥੋੜ੍ਹਾ ਅਚਾਰ ਪਾਇਆ, ਫਿਰ ਮੈਂ ਸੈਲਫ ਹੈਲਪ ਗਰੁੱਪ ਦੇ ਵਿੱਚ ਮਤਲਬ ਜੁਆਇਨ ਕੀਤਾ। ਜਦੋਂ ਮੈਮ ਨੇ ਦੇਖਿਆ ਤਾਂ ਉਹ ਕਹਿੰਦੇ ਕਿ ਤੁਸੀਂ ਅਚਾਰ ਦਾ ਤੁਹਾਡਾ ਬਹੁਤ ਵਧੀਆ ਅਚਾਰ ਵਗੈਰਾ ਬਣਦੇ ਆ ਤੇ ਤੁਸੀਂ ਇਹਨੂੰ ਸੇਲ ਕਰਿਆ ਕਰੋ। ਫਿਰ ਮੈਂ ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਟ੍ਰੇਨਿੰਗ ਲੈ ਕੇ ਮੈਨੂੰ ਇਹ ਸੀਗਾ ਕਿ ਮੈਂ ਵੱਡੇ ਸਕੇਲ ਤੇ ਕੰਮ ਕਰਨਾ ਚਾਹੁੰਦੀ ਹਾਂ ਤੇ ਕੱਲ੍ਹ ਨੂੰ ਮੈਂ ਮਤਲਬ ਆਪਣਾ ਕੋਈ ਨਾਮ ਬਣਾ ਸਕਾਂ। ਇਹ ਮਸ਼ਰੂਮ ਦਾ ਅਚਾਰ ਹੈ ਖੱਟਾ ਮਿੱਠਾ। ਇਹ ਨੈਚੁਰਲ ਹੈ, ਇਹਦੇ 'ਚ ਕੋਈ ਪ੍ਰੀਜ਼ਰਵੇਸ਼ਨ ਨਹੀਂ ਪਾਇਆ। ਇਹਦਾ ਜਿਹੜਾ ਕਲਰ ਹੈ ਉਹ ਰਤਨਜੋਤ ਦੇ ਕਰਕੇ ਹੈ। ਅਚਾਰ ਤਾਂ ਵੈਸੇ ਦੁਬਈ ਤੱਕ ਵੀ ਜਾ ਰਿਹਾ ਵਾ, ਆਪਣੇ ਪਿੰਡ ਤੋਂ ਬਾਹਰ ਅੰਮ੍ਰਿਤਸਰ, ਚੰਡੀਗੜ੍ਹ ਵਗੈਰਾ ਸਾਰੇ ਕਿਤੇ ਜਾ ਰਿਹਾ। ਆਹ ਹਲਦੀ ਦਾ ਅਚਾਰ ਹੈ ਸਰ।
ਹਲਦੀ ਦਾ?
ਹਾਂਜੀ।
ਨਹੀਂ, ਹਲਦੀ ਅਚਾਰ ਚ ਪਾਈ ਹੈ ਕਿ ਹਲਦੀ ਵਾਲਾ ਅਚਾਰ?
ਨਹੀਂ, ਹਲਦੀ, ਕੱਚੀ ਹਲਦੀ ਲੈ ਕੇ ਉਹਦਾ ਅਚਾਰ ਬਣਾਇਆ ਗਿਆ ਹੈ। ਅਸੀਂ ਤਾਂ ਨੈਚੁਰਲ ਤਰੀਕੇ ਨਾਲ ਹੀ ਬਣਾਉਂਦੇ ਹਾਂ ਕਿ ਜਿਹੜਾ ਕਿਸੇ ਦੀ ਸਿਹਤ ਵੀ ਨੁਕਸਾਨ ਨਾ ਕਰੇ ਤੇ ਖਾਣ ਦੇ ਵਿੱਚ ਵੀ ਟੇਸਟ ਇਹਦਾ ਸਭ ਤੋਂ ਵਧੀਆ ਹੈ।
ਅੱਜ ਅਸੀਂ ਤੁਹਾਨੂੰ ਇੱਕ ਕਾਮਯਾਬ ਮਹਿਲਾ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ, ਜਿਸ ਨੇ ਕਿ ਪਿੰਡ ਦੇ ਵਿੱਚ ਰਹਿ ਕੇ ਇੱਕ ਮਿਸਾਲ ਕਾਇਮ ਕੀਤੀ। ਤਾਂ ਉਹ ਮਹਿਲਾ ਜਿਹੜੀ ਹੈ ਪਿੰਡ ਦੇ ਵਿੱਚ ਅਚਾਰ ਪਾਉਂਦੇ ਨੇ, ਤਾਂ ਅਚਾਰ ਦੇ ਨਾਲ ਜਾਣੀ ਜਾਣ ਵਾਲੀ ਇਸ ਮਹਿਲਾ ਕੋਲ ਅੱਜ ਅਸੀਂ ਪਹੁੰਚੇ ਹਾਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਅੱਜ ਉਹਨਾਂ ਦਾ ਅਚਾਰ ਜਿਹੜਾ ਹੈ ਦੇਸ਼ਾਂ ਵਿਦੇਸ਼ਾਂ 'ਚ ਜਾਂਦਾ ਹੈ। ਤਾਂ ਪਹਿਲੇ ਜ਼ਮਾਨੇ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਸਾਰੀ ਔਰਤਾਂ ਵੱਲੋਂ ਘਰ 'ਚ ਅਚਾਰ ਪਾਏ ਜਾਂਦੇ ਸਨ, ਲੇਕਿਨ ਹੁਣ ਉਹ ਪਰੰਪਰਾ ਕਿਤੇ ਖਤਮ ਹੁੰਦੀ ਹੈ। ਲੇਕਿਨ ਉਸ ਤੋਂ ਬਾਅਦ ਆਪਣੇ ਪੇਕੇ ਘਰ ਤੋਂ ਸਿੱਖ ਕੇ ਆਏ ਚਰਨਜੀਤ ਕੌਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਔਰ ਇਹਨਾਂ ਦੇ ਮਾਤਾ ਜੀ ਬਣਾਉਂਦੇ ਸੀ, ਤਾਂ ਉਹਨਾਂ ਦੀ ਵਿਰਾਸਤ ਅੱਗੇ ਬੇਟੀ 'ਚ ਆਈ। ਤਾਂ ਹੁਣ ਅੱਜ ਇਹ ਔਰਤ ਸਮਾਜ ਵਾਸਤੇ ਇੱਕ ਰੋਲ ਮਾਡਲ ਬਣੇ ਨੇ, ਕਿਉਂਕਿ ਇਹਨਾਂ ਵੱਲੋਂ ਪਿੰਡ ਦੀਆਂ ਔਰਤਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ, ਉਹਨਾਂ ਕੋਲੋਂ ਅਚਾਰ ਬਣਵਾਏ ਜਾ ਰਹੇ ਨੇ ਔਰ ਉਸ ਤੋਂ ਇਲਾਵਾ ਉਹਨਾਂ ਨੂੰ ਪੈਸੇ ਦੀ ਆਮਦਨ ਵੀ ਦਿੱਤੀ ਜਾ ਰਹੀ ਹੈ। ਤਾਂ ਸਾਡੇ ਨਾਲ ਚਰਨਜੀਤ ਕੌਰ ਜੀ ਮੌਜੂਦ ਨੇ। ਤਾਂ ਇਸ ਅਚਾਰ ਤੁਸੀਂ ਦੇਖੋ, ਵੱਖ-ਵੱਖ ਤਰ੍ਹਾਂ ਦੇ ਅਚਾਰ ਜਿਹੜੇ ਇਸ ਵੇਲੇ ਤੁਹਾਡੀ ਟੀਵੀ ਸਕਰੀਨ ਤੇ ਨੇ, ਤੇ ਉਹ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤੇ ਅੱਜ ਅਸੀਂ ਜਾਣਾਂਗੇ ਕਿ ਆਖਿਰਕਾਰ ਕਿਵੇਂ ਅਚਾਰ ਦੇ ਨਾਲ ਆਪਣੀ ਦੁਨੀਆ ਭਰ ਦੇ ਵਿੱਚ ਪਹਿਚਾਣ ਉਹਨਾਂ ਵੱਲੋਂ ਬਣਾਈ ਗਈ ਹੈ ਔਰ ਇਸ ਤਰ੍ਹਾਂ ਦੇ ਅਚਾਰ ਤੁਸੀਂ ਕਦੀ ਜ਼ਿੰਦਗੀ 'ਚ ਨਹੀਂ ਖਾਧੇ ਹੋਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਵਾਦ ਦੇ ਨਾਲ ਨਾਲ ਰੋਜ਼ਗਾਰ ਦਾ ਇੱਕ ਬਹੁਤ ਵੱਡਾ ਸਾਧਨ ਜਿਹੜਾ ਹੈ ਉਹਨਾਂ ਵੱਲੋਂ ਬਣਾਇਆ ਗਿਆ ਹੈ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਕਿਵੇਂ ਸ਼ੁਰੂਆਤ ਹੋਈ ਇਸ ਸਫ਼ਰ ਦੀ? ਕਿਉਂਕਿ ਕਿਹਾ ਜਾਂਦਾ ਹੈ ਕਿ ਅਚਾਰ ਤੇ ਲੋਕੀ ਘਰਾਂ 'ਚ ਆਪਣੇ ਘਰ ਵਾਸਤੇ ਬਣਾਉਂਦੇ, ਲੇਕਿਨ ਇੱਕ ਪ੍ਰੋਫੈਸ਼ਨਲ ਇੱਕ ਬਿਜ਼ਨਸ ਮਾਡਲ ਤੁਸੀਂ ਸਥਾਪਿਤ ਕੀਤਾ, ਤਾਂ ਕਿਵੇਂ ਸ਼ੁਰੂਆਤ ਹੋਈ?
ਸਰ, ਪਹਿਲਾਂ ਤਾਂ ਮੇਰਾ ਸ਼ੌਂਕ ਸੀਗਾ ਅਚਾਰ ਪਾਉਣ ਦਾ, ਮੰਮੀ ਤੋਂ ਦੇਖ ਦੇਖ ਕੇ ਅਚਾਰ ਪਾਉਣ ਦੀ ਮਤਲਬ ਮੈਨੂੰ ਮਿਲੀ ਸੀ ਉਹਨਾਂ ਤੋਂ, ਤੇ ਮੈਂ ਹੌਲੀ ਹੌਲੀ ਮਤਲਬ ਆਪਣਾ ਪਾਉਂਦੀ। ਫਿਰ ਮੈਂ ਇੱਥੇ ਆਪਣੇ ਸਹੁਰੇ ਘਰ ਆ ਗਈ, ਪੰਡੋਰੀ ਗੋਲਾ ਪਿੰਡ, ਤੇ ਇੱਥੇ ਆ ਕੇ ਮੈਂ ਜਦੋਂ ਮਤਲਬ ਸ਼ੁਰੂਆਤ ਵਿੱਚ ਥੋੜ੍ਹਾ ਥੋੜ੍ਹਾ ਅਚਾਰ ਪਾਇਆ, ਫਿਰ ਮੈਂ ਸੈਲਫ ਹੈਲਪ ਗਰੁੱਪ ਦੇ ਵਿੱਚ ਮਤਲਬ ਜੁਆਇਨ ਕੀਤਾ। ਜਦੋਂ ਮੈਮ ਨੇ ਦੇਖਿਆ ਤਾਂ ਉਹ ਕਹਿੰਦੇ ਕਿ ਤੁਸੀਂ ਅਚਾਰ ਦਾ ਤੁਹਾਡਾ ਬਹੁਤ ਵਧੀਆ ਅਚਾਰ ਵਗੈਰਾ ਬਣਦੇ ਆ ਤੇ ਤੁਸੀਂ ਇਹਨੂੰ ਸੇਲ ਕਰਿਆ ਕਰੋ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਦੇ, ਪਹਿਲਾਂ ਤਾਂ ਮੈਂ ਟ੍ਰੇਨਿੰਗ ਨਹੀਂ ਸੀ ਲਈ, ਮੈਂ ਆਪਣੀ ਮੰਮੀ ਤੋਂ ਹੀ ਜੋ ਸਿੱਖਿਆ ਸੀ ਉਹ ਬਣਾ ਰਹੀ ਸੀ। ਫਿਰ ਮੈਂ ਉਸ ਤੋਂ ਬਾਅਦ ਥੋੜ੍ਹੀ ਥੋੜ੍ਹੀ ਟ੍ਰੇਨਿੰਗ ਲੈ ਕੇ ਮੈਨੂੰ ਇਹ ਸੀਗਾ ਕਿ ਮੈਂ ਵੱਡੇ ਸਕੇਲ ਤੇ ਕੰਮ ਕਰਨਾ ਚਾਹੁੰਦੀ ਹਾਂ ਤੇ ਕੱਲ੍ਹ ਨੂੰ ਮੈਂ ਮਤਲਬ ਆਪਣਾ ਕੋਈ ਨਾਮ ਬਣਾ ਸਕਾਂ। ਫਿਰ ਹੌਲੀ ਹੌਲੀ ਮੈਂ ਮਤਲਬ ਉਸ ਤੋਂ ਬਾਅਦ ਮੈਂ ਥੋੜ੍ਹਾ ਥੋੜ੍ਹਾ ਕੰਮ ਕਰਨਾ ਸ਼ੁਰੂ ਕਰਤਾ ਤੇ ਇਹਦੇ ਨਾਲ ਨਾਲ ਮੈਂ ਆਪਣੇ ਪਿੰਡ ਦੀਆਂ ਮਹਿਲਾਵਾਂ ਨੂੰ ਵੀ ਨਾਲ ਰੋਜ਼ਗਾਰ ਦੇ ਰਹੀ ਹਾਂ। ਉਹ ਮੇਰੇ ਇੱਥੇ ਦਿਹਾੜੀ ਦੇ ਤੌਰ 'ਤੇ ਮਤਲਬ ਆ ਕੇ ਲੇਬਰ ਦਾ ਕੰਮ ਕਰਕੇ ਉਹਨਾਂ ਨੂੰ ਵੀ, ਉਹਨਾਂ ਦੇ ਘਰ ਵੀ ਮਤਲਬ ਵਧੀਆ ਅਰਨਿੰਗ ਹੋ ਰਹੀ ਹੈ।
ਕਿੰਨੀ ਅਰਨਿੰਗ ਔਰ ਕਿੰਨੀਆਂ ਲੇਡੀਜ਼ ਅਰਨ ਕਰ ਰਹੀਆਂ ਤੁਹਾਡੇ ਤੋਂ?
ਮੇਰੇ ਕੋਲ 10 ਤੋਂ ਲੈ ਕੇ 15 ਤੱਕ ਲੇਡੀਜ਼ ਹੈਗੀਆਂ, ਜਿਹੜੀਆਂ ਮਤਲਬ ਆ ਕੇ ਕਟਿੰਗ ਵਗੈਰਾ ਜਾਂ ਨਾਲ ਆ ਕੇ ਸਬਜ਼ੀਆਂ ਮਤਲਬ ਕਰਦੀਆਂ ਵਾ, ਤੇ ਫਿਰ ਉਸ ਤੋਂ ਬਾਅਦ ਮਤਲਬ ਮਿਕਸਿੰਗ ਵਗੈਰਾ ਦਾ ਕੰਮ ਮੈਂ ਆਪ ਖੁਦ ਤਿਆਰ ਕਰਦੀ ਹਾਂ। ਮਸਾਲੇ ਵਗੈਰਾ ਆਪ ਅਸੀਂ ਮਤਲਬ ਸਾਫ਼ ਸੁਥਰੇ ਲੈ ਕੇ, ਸਾਫ਼ ਉਹਨਾਂ ਨੂੰ ਕਰਕੇ ਤੇ ਫਿਰ ਮਤਲਬ ਅਸੀਂ ਕਰਦੇ ਹਾਂ।
ਤਾਂ ਇਹ ਕਿਵੇਂ ਫਾਰਮੈਟ ਬਣਿਆ, ਕਿਵੇਂ ਤੁਹਾਡੇ ਮਨ 'ਚ ਆਇਆ ਕਿ ਪਿੰਡ ਦੀ ਜਨਾਨੀਆਂ ਨੂੰ ਰੋਜ਼ਗਾਰ ਦੇਣਾ ਚਾਹੀਦਾ ਖਾਸ ਕਰਕੇ?
ਪਿੰਡ ਦੇ ਲੇਡੀਜ਼ ਜਿਹੜੀਆਂ ਕਿ ਆਪਣੇ ਪਿੰਡ ਤੋਂ ਬਾਹਰ ਜਾ ਕੇ ਦਿਹਾੜੀ ਵਗੈਰਾ ਕਰਦੀਆਂ ਵਾ, ਉਹਨਾਂ ਨੂੰ ਆਪਣੇ ਪਿੰਡ ਵਿੱਚ ਰਹਿ ਕੇ ਹੀ ਨਾਲ ਆਪਣੇ ਘਰ ਵੀ ਦੇਖ ਲੈਂਦੀਆਂ ਤੇ ਨਾਲ ਆਪਣੇ ਇੱਥੇ ਆ ਕੇ ਆਪਣਾ ਦਿਹਾੜੀ ਵੀ ਆਪਣੀ ਪੂਰੀ ਕਰਕੇ ਸ਼ਾਮ ਨੂੰ ਆਪਣੇ ਟਾਈਮ ਨਾਲ ਆਪਣੇ ਘਰ ਪਹੁੰਚ ਜਾਂਦੀਆਂ। ਉਹਨਾਂ ਨੂੰ ਵੀ ਰੋਜ਼ਗਾਰ ਮਿਲਦਾ, ਸਾਨੂੰ ਵੇਖ ਕੇ ਬੜੀ ਹੁੰਦੀ ਹੈ, ਕਿਉਂਕਿ ਸੈਲਫ ਹੈਲਪ ਗਰੁੱਪਾਂ 'ਚ ਜਿੰਨੇ ਵੀ ਮੈਂਬਰ ਹੁੰਦੇ ਆ, ਉਹਨਾਂ ਨੂੰ ਵੀ ਹੁੰਦਾ ਕਿ ਸਾਨੂੰ ਕੋਈ ਰੋਜ਼ਗਾਰ ਮਿਲੇ। ਤੇ ਆਪਦਾ ਘਰ-ਬਾਰ ਛੱਡ ਕੇ ਪਿੰਡ ਤੋਂ ਬਾਹਰ ਜਾਣਾ, ਨਾਲੇ ਆਉਣ ਜਾਣ 'ਚ ਵੀ ਮੁਸ਼ਕਲ ਹੁੰਦੀ ਹੈ। ਪਿੰਡ ਵਿੱਚ ਰਹਿ ਕੇ ਉਹ ਨਾਲ ਆਪਣਾ ਕੰਮ ਵੀ ਕਰਦੀਆਂ, ਨਾਲੇ ਆਪਣਾ ਘਰ ਵਗੈਰਾ ਵੀ ਵੇਖ ਲੈਂਦੀਆਂ।
ਤੁਹਾਡੇ ਅਚਾਰ 'ਚ ਕੀ ਖਾਸੀਅਤ ਹੈ? ਕੀ ਆਰਗੈਨਿਕ ਅਚਾਰ ਕਿਵੇਂ ਕਿਹਾ ਜਾਂਦਾ ਜੀ ਇਸ ਨੂੰ?
ਇਹ ਜਿਹੜਾ ਅਸੀਂ ਇਹਦੇ ਵਿੱਚ ਕੋਈ ਪ੍ਰੀਜ਼ਰਵੇਸ਼ਨ ਨਹੀਂ ਪਾਉਂਦੇ, ਕੋਈ ਇਹਦੇ ਵਿੱਚ ਮਤਲਬ ਅਸੀਂ ਕੋਈ ਨਾ ਇਹਦੇ 'ਚ ਕਲਰ ਯੂਜ਼ ਕਰਦੇ ਹਾਂ ਤੇ ਇਹਦੇ 'ਚ ਮਸਾਲੇ ਜਿਹੜੇ ਬੇਸਿਕ ਮਸਾਲੇ ਹੁੰਦੇ ਆ।
ਇਹ ਕਾਹਦਾ ਅਚਾਰ ਹੈ?
ਇਹ ਨਿੰਬੂ ਦਾ ਖੱਟਾ ਮਿੱਠਾ ਅਚਾਰ ਹੈ।
ਅੱਛਾ ਜੀ।
ਇਹਦੇ ਵਿੱਚ ਇਹ ਜਿਹੜਾ ਖਾਣ ਨਾਲ ਮਤਲਬ ਤੁਹਾਡਾ ਪੇਟ ਵੀ ਕਦੇ ਦਰਦ ਕਰ ਰਿਹਾ ਹੋਵੇ ਨਾ, ਇਹ ਉਹਦੇ ਵਿੱਚ ਵੀ ਬਹੁਤ ਤੁਹਾਡਾ ਫਾਇਦੇਮੰਦ ਹੈ।
ਜੀ, ਅੱਛਾ, ਇਸ ਅਚਾਰ ਦੀ ਇਹ ਖੂਬੀ ਹੈ।
ਇਹਦੇ ਵਿੱਚ
ਇਹਦਾ ਜਿਹੜਾ ਕਲਰ ਹੈ ਉਹ ਕਿਵੇਂ ਕੀਤਾ ਗਿਆ?
ਇਹ ਕਲਰ ਨੈਚੁਰਲ ਹੈ ਸਰ। ਇਹ ਜਦੋਂ ਇਹਦੀ ਪ੍ਰੋਸੈਸ ਚੱਲਦੀ ਹੈ, ਜਦੋਂ ਇਹਨੂੰ ਅਸੀਂ ਮਸਾਲੇ ਪਾ ਕੇ ਇਹਨੂੰ ਬਣਾ ਕੇ ਰੱਖ ਦਿੰਦੇ ਆ, ਇਹਨੂੰ ਇੱਕ ਮਹੀਨਾ ਅਸੀਂ ਛੇੜਦੇ ਨਹੀਂ।
ਤੇ ਇਹ ਕਿਹੜਾ ਅਚਾਰ ਹੈ ਜੀ?
ਇਹ ਨਿੰਬੂ ਮਿਰਚ ਦਾ ਵਾ ਸਰ।
ਅੱਛਾ ਜੀ।
ਤੇ ਇਹ ਵੀ ਬਹੁਤ ਵਧੀਆ ਵਾ, ਖਾਣ ਵਿੱਚ ਵੀ ਬਹੁਤ ਵਧੀਆ ਇਹਦੀ ਮਤਲਬ।
ਇਹ 'ਚ ਕੀ ਕੀ ਚੀਜ਼ਾਂ ਪਈਆਂ ਹੁੰਦੀਆਂ?
ਇਹਦੇ ਮੇਥੇ, ਸੌਂਫ, ਕਲੌਂਜੀ, ਨਮਕ, ਮਿਰਚ, ਮਸਾਲਾ, ਤੇਲ ਨਾਲ। ਤੇਲ ਇਹਦੇ ਬਹੁਤ ਘੱਟ ਪਾਇਆ ਜਾਂਦਾ ਵਾ।
ਤੇ ਇਹ ਇੱਕ ਤੁਹਾਡਾ ਜਿਹੜਾ ਅਚਾਰ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਕਿਉਂਕਿ ਸਭ ਤੋਂ ਜ਼ਿਆਦਾ ਇਹ ਅਚਾਰ ਦੁਬਈ ਗਿਆ ਸੀ ਤੁਹਾਡਾ?
ਹਾਂਜੀ ਸਰ।
ਇਹ ਕੀ ਹੈ ਜੀ?
ਇਹ ਮਸ਼ਰੂਮ ਦਾ ਅਚਾਰ ਹੈ, ਖੱਟਾ ਮਿੱਠਾ। ਇਹ ਨੈਚੁਰਲ ਹੈ, ਇਹਦੇ 'ਚ ਕੋਈ ਪ੍ਰੀਜ਼ਰਵੇਸ਼ਨ ਨਹੀਂ ਪਾਇਆ। ਇਹਦਾ ਜਿਹੜਾ ਕਲਰ ਹੈ ਉਹ ਰਤਨਜੋਤ ਦੇ ਕਰਕੇ ਹੈ।
ਰਤਨਜੋਤ, ਅੱਛਾ, ਰਤਨਜੋਤ ਪਾਉਂਦੇ ਹੋ।
ਰਤਨਜੋਤ ਪਾਈ ਹੈ ਇਸ ਅਚਾਰ 'ਚ।
ਤੇ ਇਹਦੀ ਖੂਬੀ ਕੀ ਹੈ?
ਇਹਦੀ ਖੂਬੀ ਇਹ ਹੈ ਕਿ ਇਹ ਖਾਣ 'ਚ ਬਹੁਤ ਵਧੀਆ ਟੇਸਟੀ ਹੈ। ਤੇ ਜਿਹੜੀ ਆਪਣੀ ਮਸ਼ਰੂਮ ਹੁੰਦੀ ਹੈ, ਇਹ ਜਿਹੜੀ ਲੋ ਕੈਲਰੀ ਮਸ਼ਰੂਮ ਹੁੰਦੀ ਹੈ।
ਓਕੇ।
ਹਾਂਜੀ, ਇਹਦਾ ਟੇਸਟ ਐਂ ਲੱਗਦਾ ਜਿਵੇਂ ਤੁਸੀਂ ਨੌਨ ਵੈਜ ਖਾ ਰਹੇ ਹੁੰਦੇ ਆ।
ਅੱਛਾ, ਨਾਨ ਵੈਜ ਦੇ ਟੇਸਟ ਦਾ ਅਚਾਰ।
ਹਾਂਜੀ।
ਤਾਂ ਮੈਡਮ, ਇਹ ਸਾਰੀ ਕੁਝ ਕਿਵੇਂ ਸ਼ੁਰੂਆਤ ਕਿਵੇਂ ਚੱਲੀ ਇਸ ਚੀਜ਼ ਦੀ?
ਇਹ ਬਸ ਥੋੜ੍ਹਾ ਜਿਹਾ ਸੈਲਫ ਹੈਲਪ ਗਰੁੱਪਾਂ 'ਚ ਜੁੜਨ ਕਰਕੇ। ਪਹਿਲਾਂ ਤਾਂ ਸ਼ੌਂਕ ਸੀ ਘਰੇ, ਵੈਸੇ ਹੀ ਸ਼ੌਂਕ ਸੀਗਾ ਕਿ ਹਰੇਕ ਤਰ੍ਹਾਂ ਦੇ ਅਚਾਰ ਤਿਆਰ ਕਰਨੇ ਤੇ ਮਤਲਬ ਲੱਗਣੇ, ਕੋਈ ਰਿਸ਼ਤੇਦਾਰ ਆਉਣਾ ਜਾਂ ਕੋਈ ਵੀ ਮਤਲਬ ਜਾਣ ਪਛਾਣ ਦਾ ਕੋਈ ਆਉਣਾ, ਤੇ ਉਹਨਾਂ ਨੇ ਮਤਲਬ ਬੜੀ ਤਾਰੀਫ ਕਰਨੀ ਕਿ ਤੁਹਾਡਾ ਅਚਾਰ ਬੜਾ ਟੇਸਟੀ ਹੈ ਤੇ ਸਾਨੂੰ ਵੀ ਬਣਾ ਕੇ ਦਿਓ। ਪਹਿਲਾਂ ਤਾਂ ਉਹਨਾਂ ਨੂੰ ਵੈਸੇ ਹੀ ਮਤਲਬ ਬਣਾ ਕੇ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਸੇਲ, ਫਿਰ ਆਪਣੀ ਅਰਨਿੰਗ ਵਧਾਉਣ ਲੱਗ ਗਏ।
ਤੇ ਹੁਣ ਤੁਹਾਡੇ ਅਚਾਰ ਕਿੱਥੇ ਕਿੱਥੇ ਜਾਂਦਾ ਹੈ?
ਅਚਾਰ ਤਾਂ ਵੈਸੇ ਦੁਬਈ ਤੱਕ ਵੀ ਜਾ ਰਿਹਾ ਵਾ, ਆਪਣੇ ਪਿੰਡ ਤੋਂ ਬਾਹਰ ਅੰਮ੍ਰਿਤਸਰ, ਚੰਡੀਗੜ੍ਹ ਵਗੈਰਾ ਸਾਰੇ ਕਿਤੇ ਜਾ ਰਿਹਾ।
ਦੁਬਈ ਵੀ ਜਾ ਰਿਹਾ।
ਹਾਂਜੀ।
ਤਾਂ ਇਹ ਹੋਰ ਕੀ ਖੂਬੀ ਹੈ ਤੁਹਾਡੇ ਇਸ ਅਚਾਰ ਦੇ ਵਿੱਚ ਖਾਸ ਕਰਕੇ?
ਆਹ ਹਲਦੀ ਦਾ ਅਚਾਰ ਹੈ ਸਰ।
ਹਲਦੀ ਦਾ?
ਹਾਂਜੀ।
ਨਹੀਂ, ਹਲਦੀ ਅਚਾਰ ਚ ਪਾਈ ਹੈ ਕਿ ਹਲਦੀ ਵਾਲਾ ਅਚਾਰ?
ਨਹੀਂ, ਹਲਦੀ, ਕੱਚੀ ਹਲਦੀ ਲੈ ਕੇ ਉਹਦਾ ਅਚਾਰ ਬਣਾਇਆ ਗਿਆ ਇਹ।
ਅੱਛਾ, ਇਹ 'ਚ ਜਿਹੜੀ ਚੀਜ਼ਾਂ ਨੇ, ਇਹ ਹਲਦੀ ਹੈ?
ਹਾਂਜੀ।
ਤੇ ਹਲਦੀ ਦਾ ਕੀ ਫਾਇਦਾ?
ਹਲਦੀ ਦਾ ਬਹੁਤ ਫਾਇਦਾ ਸਰ, ਇਹ ਆਪਣੇ ਖੂਨ ਨੂੰ ਸਾਫ਼ ਕਰਦੀ ਹੈ। ਜੋੜਾਂ ਦੇ ਦਰਦ ਹੋਵੇ ਜਾਂ ਹਲਦੀ ਦਾ ਅਚਾਰ ਥੋੜਾ ਜਿਹਾ ਖਾ ਲਓ, ਤੁਹਾਨੂੰ ਬੜਾ ਮਤਲਬ ਆਰਾਮ ਮਿਲਦਾ ਵਾ।
ਤੇ ਇਹਦੇ ਵਿੱਚ ਵੀ
ਕੋਈ ਪ੍ਰੀਜ਼ਰਵੇਸ਼ਨ ਨਹੀਂ ਪਾਇਆ, ਕੋਈ ਖੱਟਾ ਨਹੀਂ ਪਾਇਆ, ਇਹ ਨੈਚੁਰਲ ਆ।
ਤੇ ਅਗਰ ਇਹ ਅਸੀਂ ਗੱਲਬਾਤ ਕਰ ਲਈਏ, ਅਗਰ ਇਹਦਾ ਦਰਾ ਜਿਹੜੇ ਕਹਿੰਦੇ ਅਚਾਰ ਜਲਦੀ ਖਰਾਬ ਹੋ ਜਾਂਦਾ ਅਗਰ ਉਹਦੇ ਵਿੱਚ ਅਸੀਂ ਪ੍ਰੀਜ਼ਰਵੇਟਿਵ ਨਾ ਪਾਈਏ ਤੇ।
ਹਾਂਜੀ, ਨਹੀਂ ਸਰ, ਉਹ ਤਾਂ ਖਰਾਬ ਹੁੰਦਾ ਜੇ ਆਪਾਂ ਨੂੰ ਗਿੱਲਾ ਹੱਥ ਲਾਤਾ ਜਾਂ ਉਹਦੀ ਮਤਲਬ ਸਾਂਭ ਸੰਭਾਲ ਆਪਾਂ ਅੱਛੇ ਢੰਗ ਨਾਲ ਨਾ ਕਰ ਸਕੇ।
ਜੀ।
ਜਿਵੇਂ ਹੁਣ ਖੁੱਲਾ ਛੱਡ ਦੋ ਜਾਂ ਉਹਦੇ ਹਵਾ ਜ਼ਿਆਦਾ ਚਲੀ ਗਈ ਤਾਂ ਵੀ ਉਹ ਹੋ ਜਾਂਦਾ। ਤੇ ਜਾਂ ਗਿੱਲਾ ਹੱਥ ਲੱਗ ਜੇ ਜਾਂ ਉਹਦੇ ਤੇਲ ਜਾਂ ਨਮਕ ਦੀ ਜੋ ਉਹਦਾ ਪ੍ਰੀਜ਼ਰਵੇਸ਼ਨ, ਤੇਲ ਤੇ ਨਮਕ ਹੀ ਕੰਮ ਕਰਦਾ ਹੈ ਪ੍ਰੀਜ਼ਰਵੇਸ਼ਨ ਦਾ।
ਤਾਂ ਬਾਕੀ ਕੰਪਨੀਆਂ ਕਿਵੇਂ ਫਿਰ ਵੇਚ ਦਿੰਦੀਆਂ ਇਹਨਾਂ ਨੂੰ?
ਬਾਕੀ ਕੰਪਨੀਆਂ, ਉਹਨਾਂ ਦਾ ਅਲੱਗ ਸਿਸਟਮ ਹੈ ਸਰ। ਉਹ ਆਪਣੇ ਹਿਸਾਬ ਨਾਲ ਆਪਣੇ ਮਤਲਬ ਜਿਵੇਂ ਵੀ ਉਹਨਾਂ ਨੂੰ ਮਿਲਦਾ, ਪਰ ਅਸੀਂ ਤਾਂ ਨੈਚੁਰਲ ਤਰੀਕੇ ਨਾਲ ਹੀ ਬਣਾਉਂਦੇ ਹਾਂ ਕਿ ਜਿਹੜਾ ਕਿਸੇ ਦੀ ਸਿਹਤ ਵੀ ਨੁਕਸਾਨ ਨਾ ਕਰੇ ਤੇ ਖਾਣ ਦੇ ਵਿੱਚ ਵੀ ਟੇਸਟ ਇਹਦਾ ਸਭ ਤੋਂ ਵਧੀਆ ਹੈ।
ਤਾਂ ਇਹਦੀ ਸ਼ੈਲਫ ਲਾਈਫ ਕਿੰਨੀ ਹੁੰਦੀ ਹੈ?
ਸ਼ੈਲਫ ਲਾਈਫ ਸਰ ਵੈਸੇ ਤਾਂ 2 ਸਾਲ ਤੱਕ ਤਾਂ ਕਿਧਰੇ ਇਹ ਜਾਂਦਾ ਨਹੀਂ।
ਅੱਛਾ, 2 ਸਾਲ ਤੱਕ ਅਚਾਰ ਖਰਾਬ ਨਹੀਂ ਹੁੰਦਾ?
ਹਾਂਜੀ, ਕਦੇ ਨਹੀਂ ਖਰਾਬ ਹੋਊਗਾ, ਉਸ ਤੋਂ ਵੱਧ ਹੀ ਕੱਢਦਾ ਵਾ। 2 ਸਾਲ ਅਸੀਂ ਮਤਲਬ ਸੋਚ ਕੇ ਰੱਖੀਦਾ, ਪਰ ਇਹ ਕਦੇ ਖਰਾਬ ਨਹੀਂ ਹੁੰਦਾ ਜੇ ਆਪਾਂ ਇਹਨੂੰ ਸਹੀ ਸੰਭਾਲ ਕੇ ਰੱਖਾਂਗੇ।
ਤਾਂ 2 ਸਾਲ ਇਹਦੀ ਸ਼ੈਲਫ ਲਾਈਫ ਈਜ਼ੀਲੀ ਹੈ?
ਹਾਂਜੀ, ਈਜ਼ੀਲੀ ਹੈ।
ਤਾਂ ਇਹ 2 ਸਾਲ ਮਤਲਬ ਰੱਖ ਸਕਦੇ, ਪਰ ਤੁਹਾਡਾ ਪਹਿਲਾਂ ਹੱਥੋਂ ਹੱਥ ਹੀ ਵਿਕ ਜਾਂਦਾ ਹੈ?
ਹਾਂਜੀ।
ਤੁਹਾਡੇ ਕੋਲ
ਹੱਥੋਂ ਹੱਥ ਵਿਕ ਜਾਂਦਾ, ਜਿਵੇਂ ਹੁਣ ਕਿਸੇ ਨੂੰ, ਜਿਨ੍ਹਾਂ ਨੂੰ ਪਤਾ ਵਾ ਕਿ ਇੱਥੇ ਬਣਦਾ ਅਚਾਰ, ਉਹ ਸਾਡੇ ਕੋਲ ਹੱਥੋਂ ਹੱਥ ਹੀ ਨਾਲ ਹੀ ਮਤਲਬ ਉਹਨਾਂ ਦਾ ਆਰਡਰ ਆ ਜਾਂਦਾ ਪਹਿਲਾਂ ਕਿ ਸਾਨੂੰ ਇੰਨਾ ਅਚਾਰ ਚਾਹੀਦਾ।
ਤਾਂ ਲੇਡੀਜ਼ ਜਿਹੜੀਆਂ ਨੇ, ਉਹਨਾਂ ਨੂੰ ਫਿਰ ਕਿਵੇਂ ਮੋਟੀਵੇਟ ਕੀਤਾ ਇਸ ਆਮਦਨ ਦੇ ਵਿੱਚ?
ਉਹਨਾਂ ਨੂੰ ਬਸ ਉਹ ਵੇਖ ਕੇ, ਮਤਲਬ ਜਿਵੇਂ ਉਹਨਾਂ ਨੇ ਵੇਖਿਆ ਕਿ ਇਹ ਅਚਾਰ ਇਕੱਲਾ ਇਕੱਲਾ ਕੰਮ ਕਰਦੇ ਆ, ਉਹਨਾਂ ਨੂੰ ਵੀ ਥੋੜੀ ਪ੍ਰੇਰਨਾ ਜਿਹੀ ਮਿਲੀ ਕਿ ਅਸੀਂ ਵੀ ਆਪਣੇ ਮਤਲਬ ਇਹ ਕੰਮ ਕਰ ਸਕਦੇ ਹਾਂ।
ਤਾਂ ਬਿਲਕੁਲ ਤੁਹਾਨੂੰ ਅਸੀਂ ਇਸ ਵੇਲੇ ਤਾਰੁਫ਼ ਕਰਾ ਰਹੇ ਹਾਂ ਉਹਨਾਂ ਦਾ। ਤੁਸੀਂ ਅਚਾਰ ਵੀ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੀਤਾ ਗਿਆ ਹੈ। ਤਾਂ ਇਹਨਾਂ ਵੱਲੋਂ ਜਿਹੜਾ ਹੈ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਤਾਂ ਘਰ ਦਾ ਇੱਕ ਕਹਿੰਦੇ ਨੇ ਖਜ਼ਾਨਾ ਹੁੰਦਾ ਹੈ, ਜੋ ਮਾਂ ਨੇ ਆਪਣੀ ਧੀ ਨੂੰ ਸਿਖਾਇਆ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਉਹਨੇ ਤਿਆਰੀ ਕਰਨੀ ਹੈ। ਲੇਕਿਨ ਜਦੋਂ ਉਹ ਵਿਆਹ ਕੇ ਇਸ ਘਰ ਦੇ ਵਿੱਚ ਆਏ ਤਾਂ ਉਹਨਾਂ ਨੇ ਸੋਚਿਆ ਕਿਉਂ ਨਾ ਮੈਂ ਆਪਣੇ ਇਸ ਹੁਨਰ ਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂ। ਤਾਂ ਉਸ ਤੋਂ ਬਾਅਦ ਇੱਕ ਸ਼ੁਰੂਆਤ ਕੀਤੀ ਤਾਂ ਅੱਜ ਇੱਕ ਨਵੇਂ Start-Up ਦੇ ਤੌਰ ਦੇ ਉੱਤੇ ਜਾਣੇ ਜਾਂਦੇ ਨੇ ਔਰ ਇੱਕ ਐਂਟਰਪ੍ਰੈਨਿਓਰ ਦੇ ਨਾਮ ਤੇ ਜਾਣੇ ਜਾ ਰਹੇ ਨੇ। ਤਾਂ ਇਸ ਦਾ ਨਾਲ ਅਸੀਂ ਅੱਜ ਗੱਲਬਾਤ ਕੀਤੀ ਹੈ। ਤਾਂ ਤੁਸੀਂ ਦੇਖੋ ਕਿ ਅਚਾਰ ਦੀ ਇੰਡਸਟਰੀ ਦੇ ਵਿੱਚ ਇੱਕ ਨਵਾਂ ਨਾਮ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਅਚਾਰ ਦਾ ਸੈਟਅਪ ਲਗਾਇਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਨਾਲ ਤੁਸੀਂ ਦੇਖੋ ਉਹਨਾਂ ਦੇ ਕਲਰ ਜਿਹੜੇ ਨੇ ਕਿੱਡੇ ਜ਼ਬਰਦਸਤ ਨੇ ਔਰ ਉਸ ਤੋਂ ਬਾਅਦ ਪਿੰਡ ਦੀਆਂ ਔਰਤਾਂ ਨੂੰ ਵੀ ਰੋਜ਼ਗਾਰ ਦਿੱਤਾ ਜਾ ਰਿਹਾ। ਤਾਂ ਇਹ ਇੱਕ ਖੂਬਸੂਰਤ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਅਸੀਂ ਇਹਨਾਂ ਨਾਲ ਗੱਲਬਾਤ ਜਾਰੀ ਰੱਖਾਂਗੇ। ਮੈਡਮ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪ ਦਾ ਆਪਣਾ ਐਡਰੈਸ ਔਰ ਮੋਬਾਈਲ ਨੰਬਰ ਜੋ ਹੈ, ਉਹ ਤੁਸੀਂ ਸਾਂਝਾ ਕਰੋ, ਤਾਂ ਕਿ ਜਿਹੜੇ ਲੋਕ ਤੁਹਾਡੇ ਕੋਲ ਲੈਣਾ ਚਾਹੁੰਦੇ ਨੇ ਇਹ ਅਚਾਰ ਜਿਹੜਾ ਹੈ ਔਰ ਇਹਦੀ ਕੀਮਤ ਵੀ ਜਿਹੜੀ ਹੈ ਜਿਸ ਤਰੀਕੇ ਦੀ ਹੈ, ਤੁਸੀਂ ਜ਼ਰੂਰ ਸਾਂਝੀ ਕਰੋ।
ਹਾਂਜੀ ਸਰ। ਸਰ, ਮੇਰਾ ਫੋਨ ਨੰਬਰ ਹੈਗਾ, ਜੇ ਕਿਸੇ ਨੇ ਅਚਾਰ ਲੈਣਾ ਹੋਵੇ, ਕੰਟੈਕਟ ਕਰਨਾ ਹੋਵੇ, ਤਾਂ ਮੇਰਾ ਫੋਨ ਨੰਬਰ ਨੋਟ ਕਰ ਲਿਆ ਜਾਵੇ। ਤੇ ਮੇਰਾ ਨੰਬਰ ਹੈਗਾ 99882 53799।
ਦੁਬਾਰਾ ਬੋਲ ਦਿਓ ਜੀ।
99882 53799।
ਜੀ।
ਮੇਰਾ ਫੋਨ ਨੰਬਰ ਹੈ। ਪੰਡੋਰੀ ਗੋਲਾ, tarantaran ਡਿਸਟ੍ਰਿਕਟ ਦੇ ਵਿੱਚ ਸਾਡਾ ਪਿੰਡ ਵਾ। ਤੇ ਮਤਲਬ ਜਿਹਨੇ ਕੰਟੈਕਟ ਕਰਨਾ ਹੋਵੇ, ਇਸ ਤਰ੍ਹਾਂ ਮਤਲਬ ਸਾਨੂੰ ਕਰ ਸਕਦਾ। ਅਸੀਂ ਕੋਰੀਅਰ ਰਾਹੀਂ ਵੀ ਉਹਨਾਂ ਨੂੰ ਮਤਲਬ ਪਹੁੰਚਾ ਸਕਦੇ ਹਾਂ।
ਤਾਂ ਇਹਦੀ ਕੀਮਤਾਂ ਕੀ ਕੀ ਨੇ ਅਚਾਰ ਦੀਆਂ?
ਸਰ, ਵੈਸੇ ਤਾਂ ਅਲੱਗ-ਅਲੱਗ, ਹਰ ਕਿਸੇ ਅਚਾਰ ਦੀ ਅਲੱਗ-ਅਲੱਗ ਕੀਮਤ ਹੈ। ਇਹ ਜਿਹੜਾ ਅੰਬ ਦਾ ਅਚਾਰ ਹੈ, ਇਹ 150 ਰੁਪਏ ਕਿਲੋ ਹੈ।
ਅੱਛਾ, ਇਹ 150 ਰੁਪਏ ਕਿਲੋ ਪਏਗਾ।
ਹਾਂਜੀ।
ਜੀ।
ਤੇ ਮਸ਼ਰੂਮ ਦਾ ਅਚਾਰ।
ਜੀ।
ਮਸ਼ਰੂਮ ਦਾ ਅਚਾਰ ਜਿਹੜਾ ਸਰ, ਉਹ 300 ਰੁਪਏ ਕਿਲੋ ਹੈ।
ਜੀ, ਤੇ ਉਸ ਤੋਂ ਬਾਅਦ ਇਹ?
ਹਲਦੀ ਦਾ ਅਚਾਰ ਸਰ, ਇਹ ਵੀ 250 ਰੁਪਏ ਕਿਲੋ।
ਅੱਛਾ ਜੀ।
ਤੇ ਗੋਭੀ ਗਾਜਰ ਸ਼ਲਗਮ ਦਾ ਅਚਾਰ ਜਿਹੜਾ, ਇਹ ਖੱਟਾ ਮਿੱਠਾ ਅਚਾਰ ਹੈ ਤੇ ਇਸ ਦੀ ਕੀਮਤ 200 ਰੁਪਏ ਕਿਲੋ ਹੈ।
ਅੱਛਾ, ਮਤਲਬ ਕਹਿਣ ਦਾ ਭਾਵ ਹੈ 200 ਤੋਂ 300 ਰੁਪਏ ਕਿਲੋ ਦੇ ਵਿੱਚ ਇਹਦੇ ਵਿੱਚ ਅਚਾਰ ਮਿਲ ਸਕਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਇੱਕ ਖੂਬਸੂਰਤ ਕਹਾਣੀ, ਇੱਕ ਨਵੇਂ Start-Up ਦੀ ਕਹਾਣੀ ਤੁਹਾਨੂੰ ਸ਼ੁਰੂ ਕੀਤੀ ਹੈ। ਤਾਂ ਲੋਕ ਅਕਸਰ ਕਹਿੰਦੇ ਨੇ ਕਿ Start-Up ਵਾਸਤੇ ਬਹੁਤ ਸਾਰਾ ਪੈਸਾ ਚਾਹੀਦਾ, ਬਹੁਤ ਸਾਰਾ ਬ੍ਰੇਨ ਚਾਹੀਦਾ, ਲੇਕਿਨ ਜਿਸ ਤਰੀਕੇ ਨਾਲ ਇੱਕ ਮਾਂ ਨੇ ਆਪਣੀ ਧੀ ਨੂੰ ਸਿਖਾਇਆ, ਤਾਂ ਅੱਜ ਪਿੰਡ ਦੇ ਵਿੱਚ ਇੱਕ ਮਿਸਾਲ ਬਣੇ ਨੇ ਔਰ ਖੁਦ ਦੀ ਆਮਦਨ ਦੇ ਨਾਲ ਨਾਲ ਪਿੰਡ ਦੀਆਂ ਔਰਤਾਂ ਨੂੰ ਵੀ ਰੋਜ਼ਗਾਰ ਦੇ ਰਹੇ ਨੇ। ਤਾਂ ਇੱਕ ਨਵੇਂ Start-Up ਦੀ ਕਹਾਣੀ ਸ਼ੁਰੂ ਕੀਤੀ ਹੈ, ਤਾਂ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਇਹਨਾਂ ਨੂੰ ਫੋਲੋ ਕਰੋਗੇ ਔਰ ਅਗਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਦੀ ਜ਼ਰੂਰਤ ਹੈ ਤਾਂ ਤੁਸੀਂ ਜ਼ਰੂਰ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਲੇਕਿਨ ਬਿਨਾਂ ਕਿਸੇ ਮਸਾਲਿਆਂ ਤੋਂ ਆਰਗੈਨਿਕ ਅਚਾਰ ਦਾ ਇੱਕ ਨਵਾਂ Start-Up ਸ਼ੁਰੂ ਹੋਇਆ, ਜਿਸ ਦੀ ਇੱਕ ਖੂਬਸੂਰਤ ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, tarantaran.